ਜਿੱਥੇ ਲਗਾਤਾਰ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮਾਂ ਚਲਾਈਆਂ ਜਾਂਦੀਆਂ ਨੇ, ਸਖਤ ਹੁੰਦੀ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ, ਉੱਥੇ ਹੀ ਬਸੀ ਪਠਾਣਾ ਦੇ ਲਾਗੇ ਇੱਕ ਵਰਨਾ ਗੱਡੀ ਦੇ ਵਿੱਚੋਂ 2 ਕੁਇੰਟਲ ਭੁੱਕੀ ਬਰਾਮਦ ਹੋਈ ਹੈ। ਜੀ ਹਾਂ, ਪੋਸਤ ਬਰਾਮਦ ਹੋਇਆ 2 ਕੁਇੰਟਲ। ਦੱਸ ਦਈਏ ਵੀ ਬਸੀ ਪਠਾਣਾ ਪੁਲਿਸ ਵੱਲੋਂ ਇੱਕ ਲਵਾਰਸ ਖੜੀ ਵਰਨਾ ਕਾਰ ਦੀ ਚੈਕਿੰਗ ਕੀਤੀ ਜਾਂਦੀ ਹੈ, ਕਿਸੇ ਵੱਲੋਂ ਸੂਹ ਦਿੱਤੀ ਜਾਂਦੀ ਹੈ ਉਹਨਾਂ ਨੂੰ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਪਾਰਟੀ ਦੇ ਵੱਲੋਂ ਚਿੱਟੇ ਰੰਗ ਦੀ ਉਸ ਵਰਨਾ ਕਾਰ ਨੂੰ ਸ਼ੀਸ਼ਾ ਤੋੜ ਕੇ ਖੋਲ੍ਹਿਆ ਜਾਂਦਾ ਹੈ, ਜਿਸ ਦੇ ਵਿੱਚੋਂ 2 ਕੁਇੰਟਲ ਯਾਨੀ ਕਿ 2 ਥੈਲੇ ਪੋਸਤ ਦੇ ਬਰਾਮਦ ਹੋਏ ਨੇ। ਜੀ ਹਾਂ, ਵੱਡੀ ਗਿਣਤੀ ਦੇ ਵਿੱਚ ਨਸ਼ਾ ਬਰਾਮਦ ਹੋਇਆ। ਬਸੀ ਪਠਾਣਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਨਸ਼ਿਆਂ ਦੇ ਖਿਲਾਫ।
ਸਾਡੇ ਮੁਨਸ਼ੀ ਕੋਲ ਇਨਫੋਰਮੇਸ਼ਨ ਆਈ ਸੀ ਕਿ ਇੱਕ ਸ਼ੱਕੀ ਹਾਲਤ ਦੇ ਵਿੱਚ ਗੱਡੀ ਖੜ੍ਹੀ ਹੈਗੀ ਆ ਇੱਥੇ ਬਾਈਪਾਸ 'ਤੇ। ਅਤੇ ਇਸੀ ਦੌਰਾਨ ਸ਼ੱਕੀ ਹਾਲਤ 'ਚ ਗੱਡੀ ਖੜ੍ਹੀ ਸੀ। ਇਸੀ ਦੌਰਾਨ ਮੈਂ ਸਮੇਤ ਪੁਲਿਸ ਪਾਰਟੀ ਉੱਥੇ ਪੁੱਜਾ। ਜਦੋਂ ਪੁਲਿਸ ਪਾਰਟੀ ਪੁੱਜਾ, ਉੱਥੇ ਗੱਡੀ ਨੂੰ ਚੈੱਕ ਕੀਤਾ, ਗੱਡੀ ਅਨਲੌਕ ਸੀ, ਗੱਡੀ 'ਤੇ ਸ਼ੀਸ਼ੇ ਕਾਲੇ ਸੀ, ਖਦਾਨਾਂ 'ਚ ਉਤਰੀ ਹੋਈ ਸੀਗੀ ਜੀ, ਜਿਸ ਝੁੰਦਾ ਬਾਈਪਾਸ ਤੋਂ ਥੋੜ੍ਹਾ ਅੱਗੇ ਜਾ ਕੇ ਜੀ। ਅਤੇ ਉੱਥੇ ਜਦੋਂ ਅਸੀਂ ਕਾਫੀ ਆਲੇ ਦੁਆਲੇ ਚੈੱਕ ਕੀਤਾ, ਸਰਚ ਕੀਤੀ, ਗੱਡੀ ਦਾ ਕੋਈ ਮਾਲਕ ਨਹੀਂ ਉੱਥੇ ਹਾਜ਼ਰ ਆਇਆ। ਗੱਡੀ ਦੇ ਜਿਹੜੇ ਸ਼ੀਸ਼ੇ ਕਾਲੇ ਹੋਏ ਸੀ। ਅਸੀਂ ਇਸ ਦੇ ਦੌਰਾਨ ਅਸੀਂ ਕਿਹਾ ਵੀ ਇਹਦੇ ਵਿੱਚ ਕੋਈ ਸ਼ੱਕੀ ਕੋਈ ਵਸਤੂ ਹੋ ਸਕਦੀ ਹੈ, ਕੋਈ ਜਲਨਸ਼ੀਲ ਪਦਾਰਥ ਜਾਂ ਕੁਛ ਵੀ ਹੋ ਸਕਦਾ ਹੈ। ਅਸੀਂ ਇਸ ਸੰਬੰਧੀ ਆਪਣੇ ਅਫਸਰਾਂ ਨੂੰ ਜਾਣੂ ਕਰਾਇਆ ਅਤੇ ਗੱਡੀ ਦਾ ਅਸੀਂ ਨੇ ਜਦੋਂ ਗੱਡੀ ਕਾਫੀ ਉੱਥੇ ਮੁਸ਼ੱਕਤ ਕਰਨ ਤੋਂ ਬਾਅਦ ਜਦੋਂ ਗੱਡੀ ਦਾ ਲੋਕ ਨਹੀਂ ਖੁੱਲ੍ਹਿਆ ਤਾਂ ਅਸੀਂ ਉਸ ਗੱਡੀ ਦਾ ਸ਼ੀਸ਼ਾ ਰਾਈਟ ਸਾਈਡ ਵਾਲਾ ਡਰਾਈਵਰ ਸਾਈਡ ਦਾ ਸ਼ੀਸ਼ਾ ਤੋੜਿਆ। ਜਦੋਂ ਸ਼ੀਸ਼ਾ ਤੋੜ ਕੇ ਗੱਡੀ ਨੂੰ ਅਨਲਾਕ ਕੀਤਾ ਤਾਂ ਗੱਡੀ ਦੇ ਵਿੱਚ ਦੋ ਥੈਲੇ ਉਹਦੀ ਜਿਹੜੀ ਹੈਗੀ ਪਿਛਲੀ ਸੀਟ 'ਤੇ ਦੋ ਥੈਲੇ ਬਰਾਮਦ ਹੋਏ ਅਤੇ ਉਹਦੀ ਡਿੱਗੀ ਚੈੱਕ ਕੀਤੀ, ਤਿੰਨ ਥੈਲੇ ਉਹਦੇ 'ਚੋਂ ਬਰਾਮਦ ਹੋਏ। ਜਦੋਂ ਥੈਲੇ ਨੂੰ ਖੋਲ੍ਹ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਭੁੱਕੀ ਚੂਰਾ ਪੋਸਤ ਸੀ ਅਤੇ ਅਸੀਂ ਵੇਟ ਕੀਤਾ। ਜਦੋਂ ਵੇਟ ਕੀਤਾ, ਇਹ ਕਰੀਬ ਹਰ ਇੱਕ ਥੈਲੇ 40 ਕਿੱਲੋ ਸੀਗੀ ਭੁੱਕੀ ਅਤੇ ਕੁੱਲ 2 ਕੁਇੰਟਲ ਭੁੱਕੀ ਉੱਥੋਂ ਗੱਡੀ ਦੇ ਵਿੱਚੋਂ ਬਰਾਮਦ ਹੋਈ ਆ। ਅਤੇ ਗੱਡੀ ਦਾ ਅਸੀਂ ਬਰਾਮਦ ਕਰਕੇ ਅਸੀਂ ਸੀਨੀਅਰ ਅਫਸਰ ਨੂੰ ਦੱਸ ਕੇ ਗੱਡੀ ਦੇ ਮਾਲਕ ਦੇ ਅਗੇਂਸਟ ਅਸੀਂ NDPS act ਦਾ ਅਸੀਂ ਮੁਕੱਦਮਾ ਦਰਜ ਕਰ ਦਿੱਤਾ ਅਤੇ ਮਾਲਕ ਦਾ ਅਸੀਂ ਜੋ ਵੇਅਰਅਬਾਊਟਸ ਹੈ ਲੈ ਕੇ ਅਸੀਂ ਉਹਨੂੰ ਜਲਦੀ ਅਰੈਸਟ ਕਰ ਲਾਂਗੇ।
ਲੱਗਦਾ ਜੀ ਵੀ ਇਹ ਗੱਡੀ ਕੋਈ ਕਿਸੇ ਤਰ੍ਹਾਂ ਦਾ ਹਾਦਸਾਗ੍ਰਸਤ ਹੋਈ ਵੀ ਹੈ ਜੀ, ਤਾਂ ਹੀ ਤੇਜ਼ ਹੋਣੀ ਦਾ ਵੀ ਦਰਖਤ ਕਿਵੇਂ ਦਰਖਤ 'ਚ ਵੱਜੀ?
ਨਹੀਂ, ਦਰਖਤ ਦੇ ਵਿੱਚ, ਮਤਲਬ ਦਰਖਤਾਂ ਦੇ ਵਿੱਚ ਨੀਚੇ ਖਦਾਨਾਂ ਦੇ ਵਿੱਚ ਫਸੀ ਹੋਈ ਸੀ। ਇਹ ਹੋ ਸਕਦਾ ਹੈ ਵੀ ਜਾਂ ਇਸਦੇ ਲੁਕੋ ਕੇ ਕਿਸੇ ਨੇ ਲਗਾਈ ਹੋਵੇ, ਕਿਉਂਕਿ ਉੱਥੇ ਜਿਹੜਾ ਨਾਲ ਇੱਕ ਗਡਾਊਨ ਜਿਹਾ ਵੀ ਸੀਗਾ ਉਸ ਜਗ੍ਹਾ ਦਾ।
ਹਾਂਜੀ।
ਮੈਂ ਜਦੋਂ ਅਸੀਂ ਮੌਕਾ ਮੁਲਾਹਜ਼ਾ ਕੀਤਾ, ਉੱਥੇ ਗਡਾਊਨ ਵੀ ਸੀਗਾ ਇੱਕ ਅਤੇ ਉਹ ਗਡਾਊਨ ਬੰਦ ਹੋਇਆ ਹੋਇਆ ਹੈ, ਮਤਲਬ ਖਾਲੀ ਪਲਾਟ ਨੂੰ ਚਾਰ ਦੀਵਾਰੀ ਕੀਤੀ ਹੋਈ ਹੈ ਜੀ।
ਸਰ, ਇਹ ਪਰਸਨਲ ਵਾਹਨ ਹੈ ਜਾਂ ਟੈਕਸੀ ਹੈ ਕੋਈ?
ਇਹ ਪਰਸਨਲ ਵਾਹਨ ਹੈਗਾ ਜੀ।
ਅਸੀਂ ਉਹਦਾ
ਜਾਂ ਇਸ ਤਰ੍ਹਾਂ ਹੋ ਸਕਦਾ ਵੀ ਗੱਡੀ ਤੇਜ਼ ਹੋਵੇ ਜਾਂ ਪਤਾ ਲੱਗ ਜਾਂਦਾ ਜਾਣ ਕੇ ਖੜ੍ਹਾਈ ਹੋਈ ਸੀ ਜਾਂ ਵੈਸੇ ਹੀ ਹਾਦਸਾ ਗ੍ਰਸਤ ਸੀ?
ਇਹ ਮਤਲਬ ਨਹੀਂ, ਹਾਦਸਾ ਗ੍ਰਸਤ ਕਿਤੇ ਤਾਂ ਐਕਸੀਡੈਂਟ ਤਾਂ ਹੋਈ ਨਹੀਂ ਸੀ ਹੋਈ।
ਹਾਂਜੀ।
ਉੱਥੇ ਜਿਵੇਂ ਛੁਪਾ ਕੇ ਲਾਈ ਹੋਈ ਸੀ। ਸਾਨੂੰ ਸ਼ੱਕ ਮਤਲਬ ਇਸ ਲੱਗਿਆ ਵੀ ਜਿਹਨੇ ਸ਼ੀਸ਼ੇ ਕਾਲੇ ਕੀਤੇ ਹੋਏ ਨੇ, ਵੀ ਹੋ ਸਕਦਾ ਵੀ ਕਿਸੇ ਇੱਥੇ ਕੋਈ ਇਹੋ ਜਿਹੀ ਚੀਜ਼ ਨਾ ਹੋਵੇ, ਇਹਦੇ ਵਿੱਚ ਕੋਈ ਜਲਨ ਪਦਾਰਥ ਜਾਂ ਕੁਛ ਨਾ ਹੋਵੇ, ਜਾਂ ਇੱਥੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਪਰੰਤੂ ਜਦੋਂ ਅਸੀਂ ਇਹਨੂੰ ਸਰਚ ਕੀਤਾ ਤਾਂ ਇਹਦੇ ਵਿੱਚੋਂ ਪੰਜ ਥੈਲੇ ਸਾਨੂੰ ਭੁੱਕੀ ਚੂਰਾ ਪੁਲਿਸ ਬਰਾਮਦ ਹੋਈ ਆ।
ਸਰ
ਟੋਟਲ ਕਿੰਨਾ ਬਰਾਮਦ ਹੋਇਆ ਜੀ?
ਇਹ 2 ਕੁਇੰਟਲ ਜੀ।
ਗੱਡੀ ਕਿੱਥੋਂ ਦੀ ਹੈ ਜੀ ਇਹ?
ਇਹ ਗੱਡੀ ਦਾ ਨੰਬਰ ਹੈਗਾ ਜੀ PB 13 BQ 5316, ਅੱਛਾ ਸੌਰੀ, 5314 ਜੀ। ਵਰਨਾ ਹੈਗੀ ਵਾਈਟ ਜੀ, ਇਹ ਬਾਹਰ ਖੜੀ ਹੈ ਸਾਨੂੰ ਚੈੱਕ।
ਇਹ ਵੈਰੀਫਾਈ ਕੀਤਾ, ਨੰਬਰ ਤਾਂ ਨਹੀਂ ਕੋਈ ਜਾਅਲੀ ਵਗੈਰਾ ਲਗਾਇਆ ਹੋਇਆ?
ਨਹੀਂ, ਵੈਰੀਫਾਈ ਕੀਤਾ ਜੀ, ਉਹਦਾ ਮਾਲਕ ਦਾ ਨਾਮ ਕਾਕਾ ਸਿੰਘ ਆ ਰਿਹਾ ਹੈਗਾ ਜੀ। ਅਸੀਂ DTO ਦਫ਼ਤਰੋਂ ਰਿਕਾਰਡ ਲੈ ਕੇ ਪ੍ਰੋਪਰਲੀ ਜੋ DTO ਜਿਹਦੇ ਨਾਂ 'ਤੇ ਰਜਿਸਟਰਡ ਹੋਊਗੀ, ਅਸੀਂ ਉਹਨੂੰ ਜਲਦੀ ਅਰੈਸਟ ਕਰ ਲਾਂਗੇ ਜੀ।